ਮਾਨ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਲੈ ਲਿਆ ਵੱਡਾ ਫੈਸਲਾ, ਸੁਣ ਕੇ ਕਿਸਾਨ ਵੀ ਮਾਰਨਗੇ ਪੁੱਠੀਆਂ ਛਾਲਾਂ। ਦਰਅਸਲ ਪੰਜਾਬ ਦੇ ਵਿੱਚ ਜੋ ਹੜ੍ਹਾਂ ਨੇ ਹਾਹਾਕਾਰ ਮਚਾਈ ਸੀ, ਹੜ੍ਹਾਂ ਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ, ਜਿਸ ਤੋਂ ਬਾਅਦ ਕਿਸਾਨ ਸਰਕਾਰਾਂ ਦੇ ਅੱਗੇ ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਸੀ। ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜੋ ਸਾਡੀਆਂ ਫਸਲਾਂ ਬਰਬਾਦ ਹੋਈਆਂ ਨੇ ਉਸ ਦਾ ਸਾਨੂੰ ਮੁਆਵਜ਼ਾ ਪ੍ਰਤੀ ਏਕੜ 70,000 ਰੁਪਏ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਦੇ ਵੱਲੋਂ 20,000 ਰੁਪਏ ਪ੍ਰਤੀ ਏਕੜ ਫਸਲ ਦੇ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਕਿਸਾਨ ਖੁਸ਼ ਨਹੀਂ ਸੀ। ਕਿਸਾਨ ਅੱਜ ਅਜਿਹੀ ਹਾਲਤ ਦੇ ਵਿੱਚ ਨੇ ਕਿ ਉਹ ਬੀਜ ਖਰੀਦਣ ਦੇ ਕਾਬਿਲ ਵੀ ਨਹੀਂ ਆ। ਤਾਂ ਜਿਸ ਨੂੰ ਦੇਖਦੇ ਹੋਏ ਕੁਦਰਤੀ ਮਾਰ ਜੋ ਕਿਸਾਨ ਝੱਲ ਰਹੇ ਨੇ, ਜੋ ਕਿਸਾਨ ਝੱਲ ਚੁੱਕੇ ਨੇ, ਉਹਨਾਂ ਨੂੰ ਦੇਖਦੇ ਹੋਏ ਕਿਸਾਨਾਂ ਦੇ ਲਈ ਮਸੀਹਾ ਬਣੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਫੈਸਲਾ ਲੈਂਦਿਆਂ ਇਹ ਵੱਡਾ ਐਲਾਨ ਕਰ ਦਿੱਤਾ ਕਿ ਜੋ ਕਿਸਾਨਾਂ ਦੀ ਫਸਲ ਬਰਬਾਦ ਹੋਈ ਆ, ਅਸੀਂ ਉਹਨਾਂ ਕਿਸਾਨਾਂ ਨੂੰ ਮੁਫਤ ਬੀਜ ਉਪਲਬਧ ਕਰਵਾਵਾਂਗੇ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਇਹ ਗੱਲ ਕਹਿੰਦੇ ਨੇ ਕਿ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ, ਜਦੋਂ ਸਾਡੇ ਵੀ ਫਸਲਾਂ ਬਰਬਾਦ ਹੋ ਜਾਂਦੀਆਂ ਸੀ, ਸਾਡੇ ਘਰੇ ਰੋਟੀ ਨਹੀਂ ਸੀ ਪੱਕਦੀ, ਸਾਨੂੰ ਪਤਾ ਲੱਗ ਜਾਂਦਾ ਸੀ ਕਿ ਪਾਣੀ ਨੇ ਮਾਰ ਕਰ ਦਿੱਤੀ ਜਾਂ ਸਾਡੀ ਫਸਲ ਬਰਬਾਦ ਹੋ ਚੁੱਕੀ, ਇਸ ਕਰਕੇ ਅੱਜ ਘਰ ਦਾ ਸਾਡਾ ਚੁੱਲ੍ਹਾ ਠੰਡਾ ਪਿਆ। ਤਾਂ ਅਸੀਂ ਕਿਸੇ ਦਾ ਚੁੱਲ੍ਹਾ ਠੰਡਾ ਨਹੀਂ ਹੋਣ ਦੇਵਾਂਗੇ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜਾਣਕਾਰੀ ਸਾਂਝੀ ਕਰਦਿਆਂ ਲਿਖਿਆ ਕਿ ਕੁਦਰਤੀ ਆਫਤ ਕਰਕੇ ਪੰਜਾਬ ਇਸ ਸਮੇਂ ਸੰਕਟ ਦੇ ਵਿੱਚੋਂ ਲੰਘ ਰਿਹਾ। ਹੜ੍ਹ ਕਾਰਨ 5 ਲੱਖ ਏਕੜ ਫਸਲ ਖਰਾਬ ਹੋ ਚੁੱਕੀ ਹੈ ਤੇ ਇਹ ਕਿਸਾਨ ਇਸ ਹਾਲਤ ਦੇ ਵਿੱਚ ਨਹੀਂ ਹੈ ਕਿ ਉਹ ਬੀਜ ਖਰੀਦ ਸਕਣ। ਇਸ ਲਈ ਸਰਕਾਰ ਨੇ 5 ਲੱਖ ਏਕੜ ਖੇਤਾਂ ਦੇ ਲਈ ਕਣਕ ਦਾ ਬੀਜ ਉਪਲਬਧ ਕਰਵਾਉਣ ਦਾ ਫੈਸਲਾ ਲਿਆ, ਜਿਸ ਦੌਰਾਨ ਕਿਸਾਨਾਂ ਨੂੰ 2 ਲੱਖ ਕੁਆਂਟਲ ਬੀਜ ਮੁਫਤ ਦਿੱਤਾ ਜਾਵੇਗਾ। ਅਸੀਂ ਕਿਸਾਨਾਂ ਨੂੰ, ਸੂਬੇ ਦੇ ਕਿਸਾਨਾਂ ਨੂੰ ਮੁੜ ਪੈਰਾਂ ਦੇ ਉੱਤੇ ਖੜਾ ਕਰਨ ਦੇ ਲਈ ਇਹ ਯਤਨ ਕਰ ਰਹੇ ਹਾਂ ਤੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਕਾਰ ਖੜੀ ਆ। ਤਾਂ ਵਾਕਈ ਹੀ ਪੰਜਾਬ ਸਰਕਾਰ ਦਾ ਇਹ ਫੈਸਲਾ ਕਿਸਾਨਾਂ ਨੂੰ ਰਾਹਤ ਜ਼ਰੂਰ ਦੇਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ, ਤਾਂ ਕਿਸਾਨ ਜਿਹੜੇ ਨੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਬੀਜ ਕਿੱਥੋਂ ਖਰੀਦਾਂਗੇ, ਅਸੀਂ ਬੀਜ ਖਰੀਦਾਂਗੇ, ਉਸ ਤੋਂ ਬਾਅਦ ਸਾਡੀਆਂ ਫਸਲਾਂ ਵੀ ਜਿਹੜੀਆਂ ਨੇ ਉਹ ਹਲੇ ਨਹੀਂ ਹੋਣਗੀਆਂ, ਬੀਜ ਮਰ ਵੀ ਸਕਦਾ ਆ, ਕਿਉਂਕਿ ਜੋ ਅੱਜ 5-5 ਫੁੱਟ ਰੇਤਾ ਚੜ੍ਹ ਚੁੱਕਿਆ, ਗਾਦ ਜੰਮ ਚੁੱਕੀ ਆ ਖੇਤਾਂ ਦੇ ਵਿੱਚ, ਉਪਜਾਊ ਜਿਹੜੀ ਧਰਤੀ ਪੰਜਾਬ ਦੀ ਉਹ ਉਪਜਾਊ ਨਹੀਂ ਰਹੀ, ਤਾਂ ਉਸ ਨੂੰ ਉਪਜਾਊ ਹੋਣ ਦੇ ਵਿੱਚ ਥੋੜਾ ਸਮਾਂ ਲੱਗੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦਰਿਆਵਾਂ ਦਾ ਜਿਹੜਾ ਪਾਣੀ ਆਇਆ, ਰੇਤਾ ਆਇਆ, ਜਿਹੜੀ ਗਾਦ ਜਿਹੜੀ ਆ ਉੱਥੇ ਖੇਤਾਂ ਦੇ ਵਿੱਚ ਜੰਮ ਚੁੱਕੀ ਆ, ਪਹਿਲਾਂ ਤਾਂ ਕਾਫੀ ਟਾਈਮ ਉਹ ਰੇਤੇ ਨੂੰ ਚੱਕਣ ਦੇ ਵਿੱਚ ਲੱਗ ਜਾਵੇਗਾ, ਫਸਲ ਦੀ ਉਪਜਾਊ ਸ਼ਕਤੀ ਜਿਹੜੀ ਘਟ ਗਈ ਹੈ, ਤਾਂ ਉਹ ਬੀਜ ਅਸੀਂ ਖਰੀਦਾਂਗੇ, ਜੇਕਰ ਬੀਜ ਮਰ ਗਿਆ ਤਾਂ ਕਹਿੰਦੇ ਅਸੀਂ ਕੀ ਕਰਾਂਗੇ, ਕਿਸਾਨ ਇਹੀ ਗੱਲ ਕਹਿੰਦੇ ਨੇ। ਤਾਂ ਪਰ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ, ਵੱਡਾ ਫੈਸਲਾ ਲੈ ਲਿਆ ਕਿ 2 ਲੱਖ ਕੁਆਂਟਲ ਜਿਹੜੀ ਆ ਬੀਜ, ਕਣਕ ਦਾ ਬੀਜ ਆ, ਕਿਸਾਨਾਂ ਨੂੰ ਮੁਫਤ ਦਿੱਤਾ ਜਾਵੇਗਾ, ਤਾਂ ਜੋ ਕਿਸੇ ਦਾ ਕੋਈ ਨੁਕਸਾਨ ਜਿਹੜਾ ਹੋਇਆ ਉਸ ਦੀ ਭਰਪਾਈ ਕਰਨ ਦੇ ਵਿੱਚ ਅਸੀਂ ਥੋੜਾ ਜਿਹਾ ਸਹਿਯੋਗ ਪਾ ਸਕੀਏ। ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਖੜਦੀ ਹੋਈ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਕਸਰ ਹੀ ਕਿਸਾਨਾਂ ਦੇ ਨਾਲ ਖੜੇ ਹੋਏ ਨਜ਼ਰ ਆਉਂਦੇ ਨੇ, ਭਾਵੇਂ ਕਿ ਕਿਸਾਨੀ ਅੰਦੋਲਨਾਂ ਦੀ ਗੱਲ ਕਰੀਏ, ਭਾਵੇਂ ਕਿ ਕਿਸਾਨਾਂ ਦੇ ਉੱਤੇ ਜੋ ਹੁਣ ਆਫਤ ਆਈ ਆ ਉਸ ਦੀ ਗੱਲ ਕਰੀਏ ਤਾਂ। ਪਰ ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਜੋ ਸਾਡੀਆਂ ਫਸਲਾਂ ਬਰਬਾਦ ਹੋਈਆਂ ਨੇ, ਜੋ ਸਾਡੇ ਪਸ਼ੂ ਡੰਗਰ ਸਾਡੇ ਜਿਹੜੇ ਨੇ ਸਾਡੇ ਤੋਂ ਦੂਰ ਚਲੇ ਗਏ, ਉਹਨਾਂ ਦੇ ਵੀ ਮੁਆਵਜ਼ੇ ਹਾਲੇ ਤੱਕ ਸਾਨੂੰ ਨਹੀਂ ਮਿਲੇ। ਪਿਛਲੀ ਵਾਰ ਵੀ ਜੋ 2023 ਦੇ ਵਿੱਚ ਹਾਲਾਤ ਬਣੇ ਸੀ ਹੜ੍ਹਾਂ ਦੇ, ਉਦੋਂ ਵੀ ਵੱਡੇ ਐਲਾਨ ਕੀਤੇ ਸੀ, ਪਰ ਉਹ ਐਲਾਨ ਪੂਰੇ ਨਹੀਂ ਹੋਏ। ਤਾਂ ਖੈਰ ਇਸ ਵਾਰ ਜੋ ਐਲਾਨ ਕੀਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਉਹ ਐਲਾਨ ਖੈਰ ਕਦੋਂ ਤੱਕ ਪੂਰੇ ਹੁੰਦੇ ਨੇ, ਇਸ ਦੇ ਉੱਤੇ ਨਜ਼ਰਾਂ ਜ਼ਰੂਰ ਰਹਿਣਗੀਆਂ।